ਨੀਲ, ਅਨੀਲ, ਅਨਲ, ਅਨੁਗ੍ਰਹ, ਇਹਨਾਂ ਲਫ਼ਜ਼ਾਂ ਦੇ ਅਰਥ ਕੀ ਨੇ? ਪਹਿਲਾ ਲਫ਼ਜ਼ ਹੈ ਨੀਲ। gurbani ਦੇ ਵਿੱਚ ਇਹ ਲਫ਼ਜ਼ ਵੱਖ-ਵੱਖ ਅਰਥਾਂ ਦੇ ਨਾਲ-ਨਾਲ ਨੀਲੇ ਰੰਗ ਦੇ ਅਰਥਾਂ 'ਚ ਵੀ ਆਇਆ ਹੈ। ਆਸਾ ਦੀ ਵਾਰ 'ਚ ਅਸੀਂ ਪੜ੍ਹਦੇ ਹਾਂ, ਨੀਲ ਬਸਤਰਲੇ ਕੱਪੜੇ ਪਹਿਰੇ ਤੁਰਕ ਪਠਾਣੀ ਅਮਲ ਕੀਆ। ਇਸ ਦਾ ਹੋਰ ਅਰਥ ਹੈ ਦਸ ਹਜ਼ਾਰ ਅਰਬ ਦੀ ਇੱਕ ਸੰਖਿਆ, ਜਿਸ ਦੇ ਵਿੱਚ ਇੱਕ ਦੇ ਨਾਲ ਤੇਰਾਂ ਸਿਫਰ ਲੱਗਦੇ ਨੇ। ਨੀਲ ਦਾ ਅਰਥ ਬਹੁਤ ਵੱਡਾ ਵੀ ਹੈ। gurbani 'ਚ ਅਸੀਂ ਪੜ੍ਹਦੇ ਹਾਂ, ਨੀਲ ਅਨੀਲ ਅਗੰਮ ਸਰਜੀਤ ਸਬਾਇਆ। ਦੂਜਾ ਲਫ਼ਜ਼ ਹੈ ਅਨੀਲ। ਮਹਾਨ ਕੋਸ਼ ਦੇ ਵਿੱਚ ਇਸ ਦੇ ਵੱਖ-ਵੱਖ ਅਰਥ ਦਰਜ ਨੇ। ਇਸ ਦਾ ਪਹਿਲਾ ਅਰਥ ਹੈ ਅਣਗਿਣਤ ਜਾਂ ਗਿਣਤੀ ਰਹਿਤ। ਨੀਲ ਅਨੀਲ ਅਗਨ ਇੱਕ ਠਾਈ। ਇਸ ਦਾ ਹੋਰ ਅਰਥ ਹੈ ਰੂਪ ਰੰਗ ਰਹਿਤ ਤੇ ਇਸ ਦਾ ਇੱਕ ਅਰਥ ਚਿੱਟਾ ਤੇ ਬੇਦਾਗ ਵੀ ਹੈ। ਅਸੀਂ ਜਪਜੀ ਸਾਹਿਬ ਵਿੱਚ ਅਕਸਰ ਪੜ੍ਹਦੇ ਹਾਂ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਅਗਲਾ ਲਫ਼ਜ਼ ਹੈ ਅਨਲ। gurbani ਅੰਦਰ ਇਹ ਲਫ਼ਜ਼ ਦੋ ਵੱਖ-ਵੱਖ ਅਰਥਾਂ 'ਚ ਆਇਆ ਹੈ। ਇਸ ਦਾ ਪਹਿਲਾ ਅਰਥ ਹੈ ਅੱਗ। ਅਨਲ ਵਾਓ ਭਰਮ ਭੁਲਾਈ। ਇੱਥੇ ਅਨਲ ਦਾ ਸੰਬੰਧ ਤ੍ਰਿਸ਼ਨਾ ਰੂਪੀ ਅੱਗ ਦੇ ਨਾਲ ਹੈ ਤੇ ਇਸ ਦਾ ਦੂਜਾ ਅਰਥ ਹੈ ਹਵਾ। gurbani ਅੰਦਰ ਦਰਜ ਹੈ, ਅਨਲ ਅਗਮ ਜੈਸੇ ਲਹਿਰ ਮੈਂ ਓਧਦ ਜਲ ਕੇਵਲ ਜਲ ਮਾਹੀ। ਇੱਥੇ ਅਨਲ ਅਗਮ ਦਾ ਅਰਥ ਤੇਜ਼ ਹਵਾ ਜਾਂ ਤੇਜ਼ ਤੂਫਾਨ ਹੈ। ਅਗਲਾ ਲਫ਼ਜ਼ ਹੈ ਅਨੁਗ੍ਰਹ, ਜਿਸ ਦਾ ਅਰਥ ਹੈ ਮਿਹਰ ਜਾਂ ਕਿਰਪਾ। ਧਾਰ ਅਨੁਗ੍ਰਹ ਆਪਣਾ ਕਰ ਲੀਨਾ ਰਾਮ।